ਮੋਟਰਸਾਈਕਲਾਂ ਦਾ ਪ੍ਰਬੰਧ ਕਰਕੇ ਅਗਲੀ ਰਾਤੀਂ ਹੀ ਜਾ ਪਹੁੰਚਾ ਸ਼ਹਿਜ਼ਾਦੇ ਪਿੰਡ। ਰਾਜ ਦੀ ਮਾਂ ਨੇ ਦੱਸਿਆ, 3 ਮਹੀਨੇ ਪਹਿਲਾਂ ਦੋ ਮੁੰਡੇ ਆਏ ਸੀ, ਤੇਰਾ ਰੁੱਕਾ ਦਿੱਤਾ ਤੇ ਰਾਜ ਨੂੰ ਲੈ ਗਏ। ਪਾਲੇ ਦੇ ਹੋਸ਼ ਉੱਡ ਗਏ। ਸੁੰਨਾ ਦਿਮਾਗ ਖਾਲੀ ਹੋ ਗਿਆ। ਅੱਖੀਂ ਧੂੰ, ਮੱਥੇ ਤਿਉੜੀਆਂ। ਏਡੇ ਜ਼ਾਲਮ ਖਾੜਕੂ ਦੀ ਮੰਗ ਲੈ ਜੇ ਕੋਈ ਕੁੱਤਾ ਬਿੱਲਾ। ਹੱਦ ਹੋ ਗਈ, ਮੈਂ ਤਾਂ ਜਿਉਂਦਾ ਹੀ ਮਰ ਗਿਆ। ਗੁੱਸੇ 'ਚ ਸੜਦਾ ਪਾਲਾ ਵਿਹੜੇ ਵਿੱਚ ਘੁੰਮੀ ਜਾਵੇ ਪਾਗਲਾਂ ਵਾਂਗ। ਉਸ ਨੂੰ ਬੁੜ੍ਹੀ ਝੂਠ ਬੋਲਦੀ ਲੱਗੀ। ਉਹਨੇ ਝਪੱਟਾ ਮਾਰ ਕੇ ਬੁੱਢੜੀ ਨੂੰ ਗਲੋਂ ਫੜ ਲਿਆ। ਉਸ ਨੇ ਮੁੰਡੇ ਦੀ ਕਸਮ ਖਾਧੀ ਤੇ ਲਿਲਕੜੀਆਂ ਕੱਢੀਆਂ। ਪਰ ਪਾਲੇ ਨੂੰ ਬੁੜ੍ਹੀ ਤੇ ਇਤਬਾਰ ਕਿੱਥੇ? ਇੱਕ ਬਰਸਟ ਮਾਰਿਆ ਉਹਨੇ, ਮਾਂ-ਪਿਓ ਦੇ ਚੀਥੜੇ ਉੱਡ ਗਏ। ਮਾਸ ਦੇ ਲੋਥੜੇ ਕੰਧਾਂ ਨਾਲ ਚਿੰਬੜ ਗਏ। ਇਹ ਕਰੁਣਾਮਈ ਸੀਨ ਵੇਖ ਕੇ ਉਹਦੇ ਸਾਥੀ ਵੀ ਕੰਬ ਗਏ, ਦਿਲ ਦਹਿਲ ਗਏ ਇੰਨਾ ਪਾਪ ਵੇਖ ਕੇ। ਪਾਲਾ ਸੱਚੀ-ਮੁੱਚੀ ਕਰੈਕ ਲੱਗਾ ਉਹਨਾਂ ਨੂੰ।